ਕਰਦੇ ਆ Talwandi Sabo ਚ ਰਜਵਾਹੇ 'ਚ ਵੱਡਾ ਪਾੜ ਪਿਆ ਹੈ। ਪਾੜ ਕਾਰਨ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਹੈ। ਮੂੰਗੀ ਦੀ ਫਸਲ ਨੂੰ ਕਾਫੀ ਨੁਕਸਾਨ ਪਹੁੰਚਿਆ। ਲੋਕਾਂ ਨੇ ਨਹਿਰੀ ਵਿਭਾਗ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ। ਨਹਿਰੀ ਵਿਭਾਗ ਨੇ ਹਾਲਾਂਕਿ ਇਲਜ਼ਾਮਾਂ ਨੂੰ ਨਕਾਰਦਿਆਂ ਕਿਹਾ ਤੇ ਵਿਭਾਗ ਵੱਲੋਂ ਜੋ ਆਵਾਜਾਈ ਹੈ ਉਸ ਨੂੰ ਇਸ ਦਾ ਕਾਰਨ ਦੱਸਿਆ ਗਿਆ। ਜੋ ਵੀ ਇਹ ਪਾੜ ਪਿਆ ਤਾਂ Talwandi Sabo 'ਚ ਰਜਵਾਹਾ ਹੈ ਜਿਸ ਦੇ ਵਿੱਚ ਵੱਡਾ ਪਾੜ ਪੈ ਗਿਆ ਤੇ ਪਾੜ ਪੈਣ ਕਾਰਨ ਜੋ ਹੈ ਨਹਿਰ ਦਾ ਪਾਣੀ ਜੋ ਹੈ ਆਸ-ਪਾਸ ਦੇ ਖੇਤਾਂ ਦੇ ਵਿੱਚ ਪਹੁੰਚ ਗਿਆ, ਜਿਸ ਕਾਰਨ ਮੂੰਗੀ ਦੀ ਫਸਲ ਜੋ ਹੈ ਜਿੱਥੇ ਬੀਜੀ ਹੋਈ ਸੀ ਉਸ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਹਾਲਾਂਕਿ ਲੋਕਾਂ ਵੱਲੋਂ ਨਹਿਰੀ ਵਿਭਾਗ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ, ਪਰ ਦੂਜੇ ਪਾਸੇ ਵਿਭਾਗ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਤੋਂ ਕਿਨਾਰਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਆਵਾਜਾਈ ਦੇ ਕਾਰਨ ਜੋ ਹੈ ਇਹ ਸਾਰਾ ਹਾਦਸਾ ਵਾਪਰਿਆ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਜੋ ਨਹਿਰ ਹੈ ਉਸ ਦੇ ਵਿੱਚ ਕਾਫੀ ਵੱਡਾ ਪਾੜ ਪਿਆ ਹੋਇਆ, ਜਿਸ ਕਾਰਨ ਜੋ ਨਹਿਰ ਦਾ ਸਾਰਾ ਪਾਣੀ ਹੈ ਉਹ ਆਸ-ਪਾਸ ਦੇ ਖੇਤਾਂ ਦੇ ਵਿੱਚ ਜਾ ਰਿਹਾ, ਤਾਂ ਕਿਤੇ ਨਾ ਕਿਤੇ ਇਸ ਨਾਲ ਖੇਤਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ ਹੈ। ਤਾਂ ਨਹਿਰੀ ਵਿਭਾਗ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ, ਹਾਲਾਂਕਿ ਨਹਿਰੀ ਵਿਭਾਗ ਵੱਲੋਂ ਇਲਜ਼ਾਮਾਂ ਨੂੰ ਨਕਾਰਿਆ ਗਿਆ। ਤਾਂ ਲਖਵਿੰਦਰ ਜੁੜੇ ਹੋਏ ਨੇ ਸਾਡੇ ਸਹਿਯੋਗੀ। ਲਖਵਿੰਦਰ, ਨਹਿਰੀ ਵਿਭਾਗ ਵੱਲੋਂ ਜੋ ਹੈ ਇਲਜ਼ਾਮਾਂ ਨੂੰ ਨਕਾਰਿਆ ਗਿਆ, ਦੂਜੇ ਪਾਸੇ ਜੋ ਲੋਕ ਨੇ ਉਹਨਾਂ ਵੱਲ ਤੇ ਉਹਨਾਂ ਵੱਲੋਂ ਨਹਿਰੀ ਵਿਭਾਗ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਤਾਂ ਪੂਰਾ ਮਾਮਲਾ ਸਮਝਣਾ ਚਾਹਾਂਗੇ।
ਜੀ ਗੁਰਬਾਜ, ਅੱਜ ਸਵੇਰ ਤੋਂ ਹੀ ਤੜਕੇ ਜੋ Talwandi Sabo ਦੇ ਰਾਮਾ ਬਾਈ ਬਾਈਪਾਸ ਦੇ ਨਾਲ ਲੰਘਦਾ ਹੈ ਜੋ ਰਜਵਾੜਾ ਹੈ, ਰਜਵਾਹਾ ਹੈ, ਉਹ ਤੇ ਵੱਡਾ ਪਾੜ ਵਾਰ-ਵਾਰ ਪੈ ਪੈ ਰਿਹਾ ਤੇ ਅੱਜ ਵੀ ਤੜਕਸਾਰ ਜਿਉਂ ਹੀ ਪਤਾ ਲੱਗਾ ਤਾਂ ਅੱਠ ਵਜੇ ਦੇ ਕਰੀਬ ਕਰੀਬ ਪਾੜ ਆ ਜਿਹੜਾ ਹੈ ਪੰਦਰਾਂ ਵੀਹ ਫੁੱਟ ਦਾ ਪਾੜ ਹੈ ਕਰੀਬ ਹੈ ਜਿਹੜਾ ਉਹ ਪੈ ਗਿਆ ਤੇ ਨਾਲ ਦੀ ਨਾਲ ਹੀ ਪੈ ਕੇ ਜਿਹੜਾ ਪਾੜ ਦੇ ਵਿੱਚ ਜਿਹੜਾ ਪਾਣੀ ਰਜਵਾਹੇ ਦੇ ਵਿੱਚ ਵੱਡੀ ਵੱਡੀ ਤਾਦਾਦ ਦੇ ਵਿੱਚ ਪਾਣੀ ਭਰਿਆ ਹੋਇਆ ਸੀ ਤੇ ਨਾਲ ਹੀ ਬੁੱਢਾ ਦਲ ਦੇ ਖੇਤ ਨੇ ਲਾਗਲੇ ਸਾਉਣੀ ਹੈ, ਉੱਥੇ ਪਾਣੀ ਹੈ ਜਿਹੜਾ ਵੱਡੇ ਬਹੁਤ ਵੱਡੀ ਪੱਧਰ ਤੇ ਪਾਣੀ ਜਿਹੜਾ ਉਹਦੇ ਵਿੱਚ ਭਰ ਗਿਆ ਤੇ ਕਿਤੇ ਨਾ ਕਿਤੇ ਬਾਗਾਂ ਦੇ ਜਿਹੜੇ ਬਾਗ ਲੱਗੇ ਹੋਏ ਸੀ ਉਹਦਾ ਜਿਹੜਾ ਉਹ ਨੁਕਸਾਨ ਹੋ ਗਿਆ। ਜਦੋਂ ਅਸੀਂ ਇਸ ਸੰਬੰਧੀ ਨਹਿਰੀ ਵਿਭਾਗ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਦਰਖਤਾਂ ਦੀਆਂ ਜੜ੍ਹਾਂ ਜਿਹੜੀਆਂ ਉਹਦੇ ਕਾਰਨ ਪਾੜ ਜਿਹੜਾ ਪਿਆ ਹੈ। ਪਰ ਕਿਤੇ ਨਾ ਕਿਤੇ ਜਿਹੜੇ ਲੋਕ ਆ ਆਸੇ-ਪਾਸੇ ਲੋਕ ਆ ਰਹੇ ਨੇ, ਵਾਰ-ਵਾਰ ਜੋ ਨਹਿਰੀ ਵਿਭਾਗ ਨਹਿਰ ਦੇ ਵਿੱਚ ਰਜਵਾਹ ਦੇ ਵਿੱਚ ਪਾੜ ਪੈ ਰਿਹਾ ਉਹਦੇ ਤੇ ਸਵਾਲ ਚੱਕੇ ਜਾ ਰਹੇ ਨੇ, ਕਿਤੇ ਨਾ ਕਿਤੇ ਨਹਿਰੀ ਵਿਭਾਗ ਦੀ ਅਣਗਹਿਲੀ ਦੱਸ ਰਹੇ ਨੇ ਲੋਕ ਅਜੇ।
ਲਖਵਿੰਦਰ, ਜਾਣਨਾ ਚਾਹਾਂਗੇ ਇਸ ਦੀ ਮੁਰੰਮਤ ਕੀਤੀ ਜਾ ਚੁੱਕੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਪਾਣੀ ਪਿੱਛੋਂ ਬੰਦ ਕੀਤਾ ਗਿਆ ਜਿਸ ਨਾਲ ਪਾਣੀ ਹੋਰ ਜ਼ਿਆਦਾ ਨਾ ਭਰੇ?
ਜੀ ਗੁਰਬਾਜ ਜੀ, ਹਾਂ, ਪਾਣੀ ਜਿਉਂ ਹੀ ਨਹਿਰੀ ਵਿਭਾਗ ਦੇ ਅਫਸਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਨਾਲ ਦੀ ਨਾਲ ਹੀ ਜਿਹੜਾ ਪਾਣੀ ਹੈ ਜਿਹੜਾ ਉਹ ਬੰਦ ਕਰਵਾ ਦਿੱਤਾ ਤੇ ਉਹ ਦਾਅਵੇ ਕਰਦੇ ਨੇ ਵੀ ਅਸੀਂ ਇੱਕ ਘੰਟੇ ਦੋ ਘੰਟਿਆਂ ਦੇ ਵਿੱਚ ਵਿੱਚ ਇਹਨੂੰ ਪਾਣੀ ਨੂੰ ਇਸ ਨੂੰ ਅਸੀਂ ਉਹ ਬੰਦ ਕਰਕੇ ਇਹ ਜਿਹੜਾ ਇਹਨੂੰ ਬੰਦ ਪਾੜ ਪੂਰ ਲਵਾਂਗੇ। ਜੀ
ਜੀ ਬਹੁਤ ਬਹੁਤ ਧੰਨਵਾਦ ਲਖਵਿੰਦਰ ਤਮਾਮ ਜਾਣਕਾਰੀ ਲਈ। ਤਾਂ Talwandi Sabo ਦਾ ਪੂਰਾ ਮਾਮਲਾ ਹੈ ਜਿੱਥੇ ਕਿ ਰਜਵਾਹੇ ਦੇ ਵਿੱਚ ਪਾੜ ਪਿਆ ਤੇ ਕਈ ਜੋ ਫਸਲਾਂ ਨੇ ਜੋ ਆਸ-ਪਾਸ ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਪਾਣੀ ਦੇ ਕਾਰਨ। ਹਾਲਾਂਕਿ ਨਹਿਰੀ ਵਿਭਾਗ ਵੱਲੋਂ ਜੋ ਹੈ ਪਾਣੀ ਉਸ ਨੂੰ ਪਿੱਛੋਂ ਬੰਦ ਕਰ ਦਿੱਤਾ ਗਿਆ ਤੇ ਲੋਕਾਂ ਵੱਲੋਂ ਨਹਿਰੀ ਵਿਭਾਗ ਤੇ ਇਲਜ਼ਾਮ ਲਗਾਏ ਗਏ। ਹਾਲਾਂਕਿ ਨਹਿਰੀ ਵਿਭਾਗ ਵੱਲੋਂ ਜੋ ਹੈ ਆਵਾਜਾਈ ਨੂੰ ਇਸ ਦਾ ਕਾਰਨ ਦੱਸਿਆ ਗਿਆ, ਤਾਂ ਕਿਤੇ ਨਾ ਕਿਤੇ ਹਾਲਾਂਕਿ ਜੋ ਲੋਕਾਂ ਦੀਆਂ ਫਸਲਾਂ ਨੇ ਆਸ-ਪਾਸ ਨੇੜੇ ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ, ਪਰ ਫਿਲਹਾਲ ਦੱਸਿਆ ਜਾ ਰਿਹਾ ਕਿ ਨਹਿਰੀ ਵਿਭਾਗ ਵੱਲੋਂ ਪਾਣੀ ਨੂੰ ਪਿੱਛੋਂ ਬੰਦ ਕਰ ਦਿੱਤਾ ਗਿਆ।